ਜੀ ਉਹ ਕੰਪਨੀ ਤੁਹਾਨੂੰ ਇਦੇ ਵਿੱਚ ਕੰਡੀ ਕੋਲ ਫੋਨ ਜੋੜੀ ਅੱਜ ਅੱਜ ਮੈਨੇ 120 ਰੁਪਏ ਲੱਗਦੇ ਆ ਕਿੰਨੇ 120 ਰੁਪਏ ਦੀ ਹੈਲਪ ਕਰਦਗੇ 120 ਜਾਂ 150 ਉਹਦੇ ਵੀ ਨਾ ਪੱਕਾ ਕਿ ਕੋਈ ਜਵਾਬ ਨਹੀਂ ਲੱਗਦਾ ਕੋਈ ਪਤਾ ਨਹੀਂ ਨਾ ਕੋਈ ਨੰਬਰ ਲਿਆ ਲਓ ਮੈਂ ਤੁਹਾਨੂੰ ਸੰਖੇਪ ਕਰ ਦਿੰਦੀ ਇਹ ਨੰਬਰ ਲਾ ਲਓ ਰਾਣੀ ਦੀ ਕੋਈ ਗੱਲ ਨਹੀਂ ਪਰ ਸੱਚੇ ਨਿਕਲਣਾ ਚਾਹੀਦਾ ਕਿ ਇੱਥੇ ਪਤਾ ਕੀ ਆ ਟੀਕੇ ਲਾਉਂਦੀਆਂ ਕੁੜੀਆਂ ਬੜਾ ਵਸਦਾਰੀ ਇਹ ਇੰਦਾਂ ਦੀ ਹੈਗੀ ਤਸਵੀਰਾ ਨੰਬਰ ਲੈ ਲਓ ਮੈਂ ਰੱਖ ਜਾਵਾਂਗਾ ਤੁਸੀਂ ਤੁਸੀਂ ਤੋਂ ਕਿਉਂ ਕਿ ਕਿ ਦਿਨ ਇੱਕਦਮ ਉਹ ਮੈਂ ਆਪਣੀ ਕੋਈ ਸਾਦੀ ਨਹੀਂ ਕਰਦੇ ਹਾਂ ਬੁਆਲਾ ਕਿੱਥੋਂ ਮਤਲਬ ਕੀ ਕਰਨਗੇ ਆਏ ਅੰਬਰ ਸਾਡੇ ਯਾਰ ਐਕਚੁਅਲੀ ਆਪਣਾ ਗੁਰਦਾ ਸਾਹਿਬ ਘਾਟ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਸਾਡੇ ਗੋਲਡਨ ਬਰਥਡੇ ਮਾਣ ਕੇ ਆਇਆ ਸੀ ਤਾ ਨੰਬਰ ਆ ਵੀਰੋ ਆ ਚ ਠੀਕ ਆ ਫਾਟ ਰਖਾ ਜੋਂ ਮੈਂ ਨਾਲ ਹੀ ਗਰਮ ਹੈ ਅੱਧ ਨੰਬਰ ਲਿਖਿਆ ਆਇਆ ਹੈ ਇੱਕਮ ਗਰਮ ਹੈ ਇੱਕਮ ਗਰਮ ਲਓ ਬਾਤ ਉਹ ਸਹੀ ਗਿਆ ਜੀ ਇਹ ਮੇਰੀ 2015 ਦੀ ਨਿਸ਼ਾਨ ਹੈ ਨਹੀਂ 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 ਕਾਜੀ ਚੈੱਕ ਕਰ ਲਈ ਮੇਰੇ ਚਿਕਨ ਬਾਕਸ ਹੋਇਆ ਵਾ ਮੈਂ ਝੂਠ ਨਹੀਂ ਬੋਲਦੀ ਮੇਰੇ ਲੈਗ ਤੇ ਵੀ ਨਹੀਂ ਜਾਣਗੇ ਆਓ ਉਹ ਮੇਰੇ ਲੈਗ ਤੇ ਵੀ ਚਿਕਨ ਨੂੰ ਸੋ ਦੋਸਰ ਬੇਲੇ ਜੜ ਗਿਆ ਉਹ ਬੋਲਾਂਗੀ ਬੈਠੋ ਮੈਂ ਛੱਡ ਦਿੰਦਾ Vem, ਪੋਰ ਕੇ ਜੇ ਲੋੜ ਹੈ ਨਹੀਂ ਮਿਲਦੀ ਉਧਰ ਨਹੀਂ ਹੁੰਦੇ ਪੋਰ ਕੇ ਲੋੜ ਹੈਗੀ ਤਾਂ ਅੱਛਾ ਹਲੋ ਮੈਨੂੰ ਪੋਰ ਵਗੈਰੇ ਹੋ ਮੈਂ ਕੋਈ ਫੋਟੋ ਰਿਕਵਰ ਮਿਸ ਕਮੈਂਟ ਦੇ ਰਹੀ ਹਾਂ ਹਲੋ ਮੇਰੇ ਕਰਨੇ ਉਹ ਦੇਖੋ ਜੀ ਆਹ ਮੇਰੀ ਮੈਂ ਬਾਸਾ ਦੇ ਖਲੋਤਾ ਹਾਂ ਤੇ ਉਹ ਜਿਹੜੀ ਕੁੜੀ ਨੇ ਅਹੀਂ ਹੈਲਪ ਕੀਤੀ ਉਹਨਾਂ ਨੇ ਵੀ ਜਾ ਕੇ ਮੰਗਦੀ ਦੀ ਹੈ ਜਦ ਕਿ ਇਹਦੀ ਹਲਪ ਪੂਰੀ ਹੋ ਗਈ ਆ ਉਹ ਲੈ ਵੀ ਜਾ ਕੇ ਮੰਗਦੀ ਵੀ ਮੈਂ ਤੁਹਾਨੂੰ ਲਾਗੋ ਜਾ ਕੇ ਦਿਖਾਣਾ ਆ ਦੀ ਵੀਡੀਓ ਨਾ ਇੱਕ ਮੀਟਰ ਦੇ ਹੋਣ। ਭਣੇ ਹਲੇ ਵੀ ਨਹੀਂ ਪੂਰੇ ਇਹਦੇ ਵੇ। ਇਧਰ ਆ ਇਧਰ ਆ ਇਧਰ ਆ। ਇਧਰ ਆ ਇਧਰ ਆ ਇਧਰ ਆ। ਇਧਰ ਆ ਭਣੇ। ਖਲੋਖ ਲੋਖ ਲੋਖ ਲੋ ਇਧਰ ਆ ਇਧਰ ਆ। ਇਧਰ ਆ ਇਧਰ ਖਲੋ। ਤੂੰ ਵੀਡੀਓ ਬਣਾਣੀ ਵੀ ਤੇਰੀ ਦਸਤ। ਕਿਸੇ ਕਾ ਭਣੇ। ਆਹ ਦੇਖ ਲੋ। ਇਹਦੇ ਦੋਗਲੀਆਂ ਦੇ ਕੰਮ ਦੇਖੋ। ਮੇਰੇ ਕੱਪੜੇ ਨਾ ਸਾੜੋ। ਅਰੇ ਬਾੜ ਤਾਂ ਮੈਂ ਤੇਰੇ ਮੈਂ। ਪਰ ਨੀਂ ਮੇਰੇ ਕੱਪੜੇ ਨਾ ਸਾੜੋ। ਹਾਂ ਦਾ ਦੋ ਪੈਸੇ ਲੈ ਗਏ ਤੇ ਆ ਕੰਮ ਕਰਦਿਆਂ।